ਹਰ ਫਤਿਹ ਕਹਿ ਗੁੱਡ ਮਾਰਨਿੰਗ ਸਾਰਿਆਂ ਨੂੰ। ਹੂੰ ਕਿ ਚਾਹ ਪੀ ਲਈ ਤੁਸੀਂ ਸਾਰਿਆਂ ਨੇ? ਕਿ ਮੈਂ ਤੇ ਦੁੱਧ ਪੀ ਲਿਆ ਵਾ। ਹਾਂਜੀ ਫਤਿਹ ਜੀ। ਨਹੀਂ ਨਹੀਂ, ਰੋਣਾ ਨਹੀਂ, ਰੋਣਾ ਬਿਲਕੁਲ ਨਹੀਂ ਨਾ, ਰੋਣਾ ਤੇ ਆਪਾਂ ਹੈ ਹੀ ਨਹੀਂ। ਨਾ ਨਾ, ਰੋਣਾ ਥੋੜੀ ਆ, ਰੋਣਾ ਤੇ ਮੇਰੇ ਪੁੱਤ ਨੇ ਬਿਲਕੁਲ ਨਹੀਂ। ਤੇ ਲਿਆਓ ਵੀ ਲਿਆਓ, ਦੁੱਧ ਲੈ ਕੇ ਆਓ ਮੇਰੇ ਪੁੱਤ ਵਾਸਤੇ। ਕਿਉਂ ਹਰ ਫਤਿਹ, ਹੈ ਨਾ? ਪੀਣਾ ਦੁੱਧ? ਦੁੱਧ ਪੀਣਾ ਪੁੱਤ ਨੇ? ਦੁੱਧ ਪੀਣਾ ਕਿ ਨਹੀਂ? ਬੋਲਦਾ ਨਹੀਂ। ਨਹੀਂ ਪੀਣਾ ਹੈ ਸੋਹਣੇ? ਨਹੀਂ ਪੀਣਾ ਦੁੱਧ? ਕੀ ਨਹੀਂ ਪੀਏਂਗੇ? ਚਲੋ ਰਹਿਣ ਦੋ, ਰਹਿਣ ਦੋ, ਨਹੀਂ, ਨਹੀਂ ਪੀਂਦੇ, ਨਹੀਂ ਪੀਂਦੇ। ਜ਼ੋਰ ਹੀ ਬੜਾ ਲਾਉਣ ਡਿਆ, ਕੀ ਗੱਲ ਹੈਂ? ਬੜਾ ਬੜਾ ਜ਼ੋਰ ਜ਼ੋਰ ਲਾਈ ਜਾਂਦਾ, ਬੜਾ ਜ਼ੋਰ ਜ਼ੋਰ ਲਾਈ ਜਾਂਦਾ, ਬੜਾ ਜ਼ੋਰ ਜ਼ੋਰ ਲਾਈ ਜਾਂਦਾ ਹੈ।
ਫੇਰ ਰੋਈਆਂ, ਇੰਨੀਆਂ ਰੋਈਆਂ ਕਰਨੀਆਂ ਵਾ। ਮੈਂ ਉੱਠ ਗਿਆ ਏ। ਲੈ ਚਾ ਚਾ ਸੋਹਣਿਆ।
ਨਹੀਂ, ਹੁਣ ਮੇਰੇ ਪੁੱਤ ਨੂੰ ਨੀਨੀ ਆਈ ਹੈ। ਹੈਂ? ਸੋ ਸੋ ਜਾ, ਸੋ ਸੋ ਜਾ ਮੇਰੇ ਬਾਊ।
ਬਾਬਾ ਜੀ,
ਬਾਬਾ ਜੀ, ਸੋ ਜਾਓ ਜੀ। ਨੀਨੀ ਆਉਣ ਡਈ ਵਿਚਾਰੇ ਨੂੰ।
ਫੇਰ ਕਹਿ ਦੋ ਬਾਬਾ ਜੀ।
ਬਾਬਾ ਜੀ, ਬਾਬਾ ਜੀ, ਬਾਬਾ ਜੀ। ਨਹੀਂ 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 ਆਉਣੀ। ਕਹਿ ਆਪਾਂ ਨਹੀਂ ਸੌਣਾ ਅੱਜ, ਜੋ ਮਰਜ਼ੀ ਕਰ ਲਓ, ਅਸੀਂ ਖੇਡਣਾ। ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸ਼ਾਮ ਦਾ ਟਾਈਮ ਹੋ ਚੁੱਕਾ ਸਾਢੇ ਛੇ ਵਜੇ ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ। ਨਾਲੇ ਤਿਉਹਾਰ ਵੀ ਆ ਰਿਹਾ ਰੱਖੜੀ ਦਾ ਤੇ ਨਾਲੇ ਕਿਰਨ ਦਾ ਬਰਥਡੇ ਵੀ ਆ ਰਿਹਾ ਦਸ ਤਰੀਕ ਨੂੰ। ਤੇ ਅਸਲ ਦੇ ਵਿੱਚ ਕਿਰਨ ਆਪਣਾ ਸੂਟ ਲੈਣ ਚੱਲੀ ਇੱਕ ਅੱਧਾ। ਕਿਉਂ
ਮੈਂ ਕਿਹਾ ਚਲੋ ਲੈ ਆਈਏ ਸੂਟ, ਤੁਸੀਂ ਕਹਿ ਰਹੇ ਹੋ ਤੇ ਫਾਇਦਾ ਲੈਣਾ ਚਾਹੀਦਾ।
ਫਾਇਦਾ। ਕੱਲ੍ਹ ਪਰਸੋਂ ਦੀ ਕਹਿਣ ਡਏ ਸੂਟ ਲੈ ਕੇ ਆਉਣਾ ਰੱਖੜੀ ਵਾਸਤੇ। ਮੈਂ ਕਿਹਾ ਚਲੋ ਫਿਰ ਇੱਕ ਅੱਧਾ ਇਹ ਲੈ ਲੈਂਦੇ ਤੇ ਇੱਕ ਇੱਕ ਦੋ ਪਰਨੇ ਵੀ ਲੈ ਕੇ ਆਉਣੇ ਆ ਬੰਨ੍ਹਣ ਵਾਸਤੇ ਘਰੇ ਗੋਲ, ਉਹ ਵੀ ਲੈ ਆਵਾਂਗੇ ਤੇ ਇੱਕ ਦੀ ਦਸਤਾਰ ਲੈ ਆਵਾਂਗੇ। ਹਾਂਜੀ, ਚਲੋ ਚੱਲੀਏ। ਹਾਂਜੀ, ਚੱਲੀਏ ਫਿਰ। ਮੇਰੇ ਪੁੱਤ ਨੇ ਕੀ ਲਿਆਉਣਾ ਵਾ? ਮੇਰੇ ਪੁੱਤ ਨੂੰ ਨੀਨੀਆਂ ਆਈਆਂ ਅਜੇ ਤੇ। ਚਲੋ ਫਿਰ ਚੱਲੀਏ।
ਆਹ
ਲਓ ਜੀ, ਤਿਆਰੀ ਆਪਣੀ ਜਾਣ ਦੀ। ਹਰਫਤਿਹ ਸਿੰਘ ਨੀਨੀਆਂ ਕਰ ਰਿਹਾ ਹੈ। ਚਲੋ ਫਿਰ ਮਿਲਦੇ ਤੁਹਾਨੂੰ ਹੈ ਮਾਰਕੀਟ ਜਾ ਕੇ। ਤੇ ਮਿੰਟੋ ਮਿੰਟ ਚੀਜ਼ ਲੈ ਕੇ ਮਿੰਟੋ ਮਿੰਟੀ ਆਉਣਾ ਫਿਰ ਹੈ। ਤੁਹਾਨੂੰ ਪਤਾ ਤੇਰੇ ਫਿਰ ਖਲਾਰਾ ਜਿਹਾ ਪਾ ਦੇਣੇ ਉਹਨੂੰ ਕਿੰਨਾ ਹੀ ਉੱਥੇ ਬਸ ਜਿਹੜੀ ਚੀਜ਼ 'ਚ।
ਖਲਾਰਾ ਤੇ ਪੈਣਾ ਹੀ, ਖਲਾਰਾ ਤੇ ਪੈਣਾ, ਫੇਰ ਹੀ ਚੀਜ਼ ਪਸੰਦ ਆਉਣੀ।
ਹੈਂ। ਚਲੋ ਠੀਕ ਹੈ ਫਿਰ, ਟਾਈਮ ਹੋ ਚੁੱਕਾ ਕੁਛ ਪੌਣੇ ਸਾਢੇ ਛੇ, ਪੌਣੇ ਸੱਤ ਦਾ। ਜੁੜੇ ਰਹਿਣ ਤੇ ਵਲੌਗ ਦੇ ਨਾਲ ਸਾਰੇ।
ਆਹ ਸ਼ਾਸਤਰੀ ਨਗਰ ਵਾਲਾ ਰੋਡ ਆ, ਇੱਥੇ ਦੁਕਾਨਾਂ ਲੱਗਦੀਆਂ ਬਾਬਾ ਜੀ ਦੇ ਵਿਆਹ ਦੇ, ਤੇ ਅਜੇ ਤਾਂ ਲੱਗੀਆਂ ਨਹੀਂ ਹੋਈਆਂ, ਅਜੇ ਤੇ ਇਦਾਂ ਹੀ ਆ, ਲਾਗੇ ਜੇ ਲੱਗਣਗੀਆਂ।
ਅਜੇ ਥੋੜਾ ਲੱਗਣੇ ਆ ਥੋੜਾ ਟਾਈਮ
ਮੈਂ ਸੋਚਿਆ ਚਲੋ ਐਂ ਦੀ ਚੱਲਦੇ ਆ, ਪਰ ਦੁਕਾਨਾਂ ਦੇਖਦੇ ਲੱਗੀਆਂ, ਪਰ ਨਹੀਂ ਲੱਗੀਆਂ, ਅਜੇ ਨਹੀਂ ਲੱਗੀਆਂ।
ਤੇ ਲੱਗ ਜਾਣਗੀਆਂ ਹੋਰ।
ਇੱਥੇ ਬਹੁਤ ਰੌਣਕ ਹੁੰਦੀ ਆ।
ਪਹਿਲਾਂ ਹੀ ਆਣੇ, ਹਫਤੇ ਤੱਕ ਆ ਜਾਣੀਆਂ ਦੁਕਾਨਾਂ, ਥੋੜੀਆਂ ਬਹੁਤ ਆ ਗਈਆਂ।
ਹੂੰ।
ਆਪਾਂ ਪਹੁੰਚ ਗਏ ਉਮਰਪੁਰੇ ਜਲੰਧਰ ਰੋਡ ਤੇ। ਤੇ ਇੱਥੇ ਦੁਕਾਨ ਜਿੱਥੋਂ ਆਪਾਂ ਪਹਿਲਾਂ ਪਿੰਡ ਰਹਿੰਦੇ ਹੁੰਦੇ ਸੀ ਨਾ, ਇੱਥੇ ਆਪਾਂ ਸੰਗਤਪੁਰੇ, ਤੇ ਉਦੋਂ ਇੱਥੇ ਦੁਕਾਨ ਹੈਗੀ, ਉੱਥੇ ਚਲੋ ਕੱਪੜਾ ਲੀੜਾ ਲਈਦਾ। ਤੇ ਉੱਥੋਂ ਆਪਾਂ ਫਿਰ ਵੇਲੋ ਇੱਧਰੋਂ ਆਏ ਆ। ਨਹੀਂ ਚਲੋ ਜਿੱਥੇ ਬਣਿਆ ਹੋਵੇ ਥੋੜਾ ਪਿਆਰ ਮੁਹੱਬਤ, ਉੱਥੇ ਜਾਣਾ ਚਾਹੀਦਾ। ਇਹ ਵੀ ਸੱਜੀ ਸਾਈਡ ਹੀ ਜਾਣਾ ਔਰ ਦੁਕਾਨ ਵੀ ਸੱਜੇ ਬੰਨੇ ਹੀ।
ਹਮ।
ਚਲੋ ਵੀ ਚਲੋ, ਇੱਧਰ ਵੀ ਪੈ ਗਈ ਹੈ ਕਹਾਣੀ। ਜਿਹੜੀ ਦੁਕਾਨ ਤੋਂ ਆਪਾਂ ਜਾਣਾ ਸੀ ਉਹ ਦੁਕਾਨ ਹੀ ਅੱਜ ਬੰਦ ਆ। ਕਿਉਂ ਬਈ ਫੇਰ ਹੁਣ ਕੱਲ ਪਰਸੋਂ ਤੱਕ ਦੇਖਾਂਗੇ ਹੁਣ ਕੀ ਬਣਦਾ ਪ੍ਰੋਗਰਾਮ।
ਚੱਲ ਕੋਈ ਗੱਲ ਨੀ।
ਹੁਣ ਜਾ ਰਹੇ ਹਾਂ ਫਿਰ ਵਾਪਸ ਘਰ। ਜਾਮ ਬੜਾ ਲੱਗਾ, ਗੱਡੀ ਰੋਕ ਕੇ ਖਲੋਤੇ ਆਪਾਂ। ਖਰੀਦਿਆ ਤੇ ਆਪਾਂ ਕੁਛ ਵੀ ਨਹੀਂ, ਖਰੀਦਿਆ ਤੇ ਕੁਛ ਵੀ ਨਹੀਂ। ਮੈਂ ਕਿਹਾ ਚਲੋ ਆਪਾਂ ਖਲੋਤੇ ਆਰ ਆਰ ਬਾਬਾ ਕਾਲਜ ਦੇ ਸਾਹਮਣੇ। ਵਾਪਸ ਰਾਹ ਚ ਆਉਂਦੇ ਬਸ ਆਹ ਦੋ ਕਵਰ ਲਏ ਆ ਕਾਕੇ ਦੇ ਬਸ, ਤੇ ਹੋਰ ਇੱਥੋਂ ਲੱਗੇ ਆਪਾਂ ਖਾਣ ਗੋਲ ਗੱਪੇ। ਉੱਥੋਂ ਆਪਾਂ ਖਾਧਾ ਨਹੀਂ ਕੁਛ, ਉੱਥੋਂ ਰਸ਼ ਬੜਾ ਸੀ। ਫਿਰ ਆ ਗਏ ਚਲੋ ਚੱਲਦੇ ਆਂ। ਤੇ ਨਾਲੇ ਮੈਨੂੰ ਵੀ ਥੋੜ੍ਹਾ ਜਿਹਾ ਕੰਮ ਆ ਸ਼ਹਿਰ, ਤੇ ਮੈਂ ਵਾਲਪੇਪਰ ਲਾਉਣ ਜਾਣਾ ਕੱਲ੍ਹ ਕਿਸੇ ਦੇ, ਤੇ ਉਹ ਪ੍ਰਿੰਟ ਵੀ ਕਢਾ ਕੇ ਲਿਆਉਣੇ ਆ। ਤੇ ਤਾਂ ਕਰਕੇ ਮੈਂ ਕਿਹਾ ਹੁਣ ਚੱਲੀਏ ਘਰ। ਟਾਈਮ ਬਹੁਤ ਟਾਈਮ ਵੇਖੋ ਅੱਠ ਵਜੇ, ਅੱਠ ਵੱਜ ਗਏ ਨੇ। ਰਸਤੇ 'ਚ ਦੁੱਧ ਵੀ ਲੈਣਾ, ਦੁੱਧ ਲੈ ਕੇ ਤੇ ਚੱਲੀਏ ਹੁਣ ਘਰ ਵਾਪਸ। ਹਾਂਜੀ ਕਹਿ ਦਿੰਦੇ ਆ ਬਸ ਆਹੋ ਲਏ ਆ ਪਚਾਸ ਰੁਪਏ।
ਕਹਿੰਦੇ ਨੇ ਉਹਨੂੰ
ਪਹੁੰਚ ਗਏ ਆ ਘਰ, ਟਾਈਮ ਹੋ ਗਿਆ ਸਵਾ ਅੱਠ ਦਾ। ਨਾ ਕੋਈ ਖਰੀਦਿਆ ਨਾ ਕੋਈ ਲਿਆ। ਚਲੋ ਚੰਗਾ, ਇਸ ਬਹਾਨੇ ਮੇਰਾ ਫਾਇਦਾ ਹੀ ਹੋ ਗਿਆ। ਕਿਉਂ ਵੀ ਹਾਂਜੀ, ਪਰ ਕਿਰਨ ਉਦਾਸ ਹੋ ਗਈ।
ਲਵਾਂਗੇ ਫੇਰ ਦੋ ਤਿੰਨ ਠਹਿਰ ਕੇ ਲਵਾਂਗੇ।
ਜਿਹੜੀ ਦੁਕਾਨ ਤੇ ਕਿਰਨ ਜਾਂਦੀ ਉਹ ਦੁਕਾਨ ਹੀ ਬੰਦ ਹੈ ਅੱਜ।
ਇਹ ਫਿਰ ਆਂਦੀ ਨਹੀਂ, ਉੱਥੋਂ ਹੀ ਲੈਣਾ ਸੀ ਤੇ ਉਸ ਦੁਕਾਨ ਤੋਂ ਲੈਣਾ ਕੱਪੜਾ, ਹੋਰ ਕਿਤੋਂ ਨਹੀਂ ਜਾਣਾ ਸੀ। ਚਲੋ ਕੋਈ ਨਹੀਂ, ਕੱਲ੍ਹ ਪਰਸੋਂ ਫਿਰ ਚੱਲ ਜਾਂਗੇ। ਠੀਕ। ਹਾਂਜੀ ਸਾਹਿਬ ਜੀ, ਚਲੋ। ਲੈ ਵੀ ਆਹ ਅਲਮਾਰੀ ਵਾਲਾ ਅੱਜ ਆਪਾਂ ਹੋਏ ਨਹੀਂ, ਇਹਦੇ ਹੈਂਡਲ ਲੱਗਣ ਵਾਲੇ ਹਨਾ, ਕੱਲ੍ਹ ਤੁਹਾਨੂੰ ਦੱਸਿਆ। ਉਹ ਲਾਉਂਦੇ ਆ, ਪਹਿਲਾਂ ਰੋਟੀ ਪਾਣੀ ਖਾ ਲਈਏ। ਕਿਰਨੇ ਕੱਪੜੇ ਕੁੱਪੜੇ ਰੱਖਣੇ ਵਿੱਚ ਕਾਕੇ ਦੇ, ਤੇ ਫੁਲਕੇ ਲੱਥ ਰਹੇ। ਹਾਂਜੀ, ਕੀ ਬਣਾਇਆ ਜੀ?
ਆਲੂਆਂ ਦੀ ਸਬਜ਼ੀ।
ਗਰਮੀ ਲੱਗਣ ਡਈ, ਪੱਖਾ ਨਹੀਂ ਉੱਤੇ ਵੈਸੇ। ਹੈਂ, ਕੋਈ ਨਹੀਂ, ਲਵਾ ਲਾਂਗੇ ਇੱਥੇ। ਉਹ ਲਾ ਕੇ ਨਾ ਲਾ ਲਈਏ ਇੱਥੇ, ਹੈ ਕਿ ਨਹੀਂ?
ਉਹ ਸਾਰਾ ਇੱਥੇ ਗੰਦਾ ਹੋ ਜਾਣਾ।
ਉਹ ਇੱਥੇ ਨਾ ਛੋਟੀ ਭੰਬੀਰੀ ਚਾਹੀਦੀ ਆ ਨਾ, ਰਸੋਈ ਛੋਟੀ ਆ ਨਾ, ਉਹ ਵੱਡਾ ਹੋਇਆ ਅਠਤਾਲੀ ਇੰਚੀ ਦਾ। ਚਲੋ ਕੋਈ ਨਹੀਂ,
ਹੌਲੀ ਹੌਲੀ।
ਚਲੋ। ਗਿਆਰਾਂ ਵੱਜ ਚੁੱਕੇ ਸਾਹਿਬ ਜੀ ਰਾਤ ਦੇ। ਹਾਂਜੀ, ਲਾਈਟ ਆਪਾਂ ਬੰਦ ਕੀਤੀ ਹੈ ਵੱਡੀ, ਕਿਉਂਕਿ ਉੱਠ ਗਏ ਜੀ। ਚਿੜੀ ਜਿੰਨੀ ਨੀਂਦ ਹੈ, ਚਿੜੀ ਜਿੰਨੀ ਹੈ ਨਾ, ਉਸ ਵੇਲੇ ਬਸ ਕਦੀ ਪੰਦਰਾਂ ਮਿੰਟ ਬਾਅਦ ਹੈ। ਹੁਣ ਦੁੱਧ ਪੀ ਲਿਆ ਵਾ ਨਾ ਮੇਰੇ ਪੁੱਤ ਨੇ, ਸੋਹਣੇ ਨੇ। ਅੱਜ ਕਿੱਥੇ ਘੁੰਮੀ ਕਰਕੇ ਆਇਆ ਸੀ? ਕਿੱਥੇ ਗਏ ਸੀ ਘੁੰਮੀ ਕਰਨ ਅੱਜ? ਤੂੰ ਤਾਂ ਸੁੱਤਾ ਹੀ ਰਿਹਾ, ਜੋ ਗਿਆ ਜੋ ਆਇਆ ਘਰੇ, ਹੈਂ? ਸੌਂ ਕੇ ਗਿਆ ਤੇ ਸੌਂ ਕੇ ਆਇਆ, ਹੈਂ? ਬੜਾ ਗੁੱਸੇ 'ਚ ਵੇਖਣ ਡਿਆ, ਕੀ ਗੱਲ? ਹੂੰ
ਇਹ ਲੱਗੇ ਨੇ ਅਲਮਾਰੀ ਨੂੰ ਫਿਕਸ ਕਰਨ ਲੱਗੇ ਨੇ, ਥੋੜ੍ਹੀ ਜਿਹੀ ਹਿਲਦੀ ਆ ਤੇ ਕਹਿੰਦੇ ਕੰਧ ਨਾਲ ਪੇਚ ਲਗਾ ਕੇ ਤੇ ਫਿਕਸ ਕਰ ਦੇ। ਕੱਲ੍ਹ ਮੈਂ ਕੱਪੜੇ ਹੁਣ ਇਹਦੇ ਵਿੱਚ ਰੱਖਾਂਗੀ ਅਲਮਾਰੀ 'ਚ। ਮੈਂ ਮੇਰਾ ਦਾ ਕੱਲ੍ਹ ਕੱਪੜੇ ਰੱਖ ਦਈਏ ਹਰ ਫਤਿਹ ਦੇ। ਅਲਮਾਰੀ ਦੇ ਜਿਹੜਾ ਦਰਵਾਜ਼ੇ ਆ ਬਰਾਬਰ ਨਹੀਂ ਹੈਗੇ, ਇਹ ਵੀ ਕਰ ਦੋ ਠੀਕ।
ਉਹ ਕਰ ਲੈਣਾ ਰਾਤੀ ਫਿਰ ਛੇਤੀ ਛੇਤੀ ਹੋ ਜਾਣੇ ਨਾ, ਫੋਨ ਕਰ ਦਿੰਦਾ।
ਹੂੰ
ਹੈਂਡਲ ਹੁੰਡਲ ਵੀ ਕੱਢ ਉਹਦੇ ਚ, ਹੈਂਡਲ ਕਿਹੜੇ ਮੈਂ ਕਿਹਾ ਦੇਖ
ਜਿਨ੍ਹਾਂ ਨੇ ਲਿਆਂਦੇ ਮੈਂ ਤੁਹਾਨੂੰ ਦਿਖਾਉਣੀ ਆ। ਆ ਕਿੰਨੇ ਦਿਨ ਹੋ ਗਏ ਬੈਗ ਇੱਥੇ ਪਿਆ ਵਾ ਹੇਠਾਂ ਹੀ। ਹੈਂਡਲ ਨਹੀਂ ਮੈਂ ਦੇਖਿਆ ਹੁਣ। ਆਹ ਵਾਲੇ ਇਹਨਾਂ ਨੇ ਹੈਂਡਲ ਲਿਆਂਦੇ ਨੇ ਕੱਲ ਤੇ ਇਹ ਅਲਮਾਰੀ ਨੂੰ ਲਾਉਣਗੇ ਹੁਣ। ਬਹੁਤ ਹੀ ਪਿਆਰੇ ਹੈਂਡਲ ਨੇ। ਤੁਹਾਨੂੰ ਕਿਵੇਂ ਦੇ ਲੱਗੇ ਜ਼ਰੂਰ ਦੱਸਿਓ। ਨਾਲੇ ਅਲਮਾਰੀ ਵੀ ਦੱਸਿਓ ਕਿਵੇਂ ਦੀ ਬਣੀ ਹੈ, ਪਸੰਦ ਆਈ ਕਿ ਨਹੀਂ।
ਲੈ ਵੀ ਅਲਮਾਰੀ ਨੂੰ ਉੱਪਰਲੀ ਸਾਈਡ ਆਪਾਂ ਗੱਟੀ ਮਾਰ ਕੇ ਕਰਤਾ ਫਿਕਸ, ਤੇ ਇੱਕ ਲਾ ਦਾ ਸ਼ੌਕਰ, ਲਿਫਟ ਅਪ ਖੋਲਤਾ। ਹਾਂਜੀ, ਚੱਲਣ ਡਿਆ ਵਧੀਆ। ਦੋ ਲਾ ਤੇ ਹੈਂਡਲ ਆ ਵੇਖੋ, ਜ਼ਬਰਦਸਤ।
ਹਮ।
ਅਲਮਾਰੀ ਤੁਹਾਡੀ ਹੋ ਗਈ ਰੈਡੀ, ਤੇ ਹੁਣ ਇੱਥੇ ਸਵੇਰੇ ਰੱਖੋ ਕੱਪੜੇ। ਠੀਕ, ਚਲੋ।
ਧੰਨਵਾਦ ਤੁਹਾਡਾ।
ਇੱਕ ਭੈਣ ਨੇ ਪਟਿਆਲੇ ਤੋਂ ਫੋਨ ਕੀਤਾ ਸੀ, ਉਹਦਾ ਬਹੁਤ ਹੀ ਜ਼ਿਆਦਾ ਧੰਨਵਾਦ।
ਅੱਜ ਮੈਂ ਥੋੜਾ ਗਿਆ ਸੀ ਕਿਤੇ, ਤਾਂ ਕਰਕੇ ਸਾਡੇ ਕੋਲ ਥੋੜਾ ਵਲੌਗ ਲੰਮਾ ਨਹੀਂ ਹੋਇਆ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ, ਗੁੱਡ ਨਾਈਟ, ਰੱਬ ਰੱਖਾ। ਹਾਸੀਆਂ ਕਰਦਾ, ਹਾਸੀਆਂ ਵਿੱਚੇ ਹਾਸੀਆਂ ਕਰਦਾ, ਵਿੱਚੇ ਰੋਈਆਂ ਕਰਦਾ ਹੈ ਸੋਹਣਾ। ਹਾਂਜੀ।
ਉਹਦੇ ਵੱਲ ਵੇਖਣ ਦੀ।
ਹਾਂਜੀ ਸਾਹਿਬ ਜੀ। ਲੈ ਵੀ ਡਿਊਟੀ ਲੱਗੀ ਆ ਸਾਡੀ ਤਿੰਨਾਂ ਜਾਣਿਆਂ ਦੀ, ਮੇਰੀ, ਕਿਰਨ ਦੀ। ਉਹ ਲੈ ਰੋਈਆਂ ਰੋਈਆਂ ਹੋ ਗਈਆਂ ਸ਼ੁਰੂ। ਰਾਤ ਦੇ ਤਿੰਨ ਵੱਜ ਚੁੱਕੇ ਹੈ। ਹਰਫਤਿਹ ਸਿੰਘ ਅਜੇ ਅੱਜ ਸਾਨੂੰ ਪੂਰਾ ਜਗਾ ਕੇ ਰੱਖਿਆ ਉਹਨੇ ਹੈ, ਹੈ ਕਿ ਨਹੀਂ?
ਸਹੀ ਗੱਲ।